ਬਠਿੰਡਾ ਵਿਜੀਲੈਂਸ ਬਿਊਰੋ ਅਤੇ ਚੰਡੀਗੜ੍ਹ ਦੀ ਟੈਕਨੀਕਲ ਟੀਮ ਨੇ ਅੱਜ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੇ ਘਰ ਵਿੱਚ ਪਿੰਡ ਕਾਂਗੜ ਵਿੱਚ ਕੀਤੀ ਮਿਣਤੀ, ਕੰਧਾਂ ਕੋਠਿਆਂ ਦੀਆਂ ਲਈਆਂ ਤਸਵੀਰਾਂ ਤੇ ਨਾਲ ਹੀ ਕੀਤੀ ਮਿਣਤੀ। ਚੰਡੀਗੜ੍ਹ ਦੀ ਟੈਕਨੀਕਲ ਟੀਮ ਸੁਰੇਸ਼ ਕੁਮਾਰ ਐਕਸੀਅਨ ਵੱਲੋਂ ਲਗਾਇਆ ਗਿਆ ਐਸਟੀਮੇਟ ਲਗਭਗ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਘਰ ਦੀ ਕੀਤੀ ਗਈ ਬਰੀਕੀ ਦੇ ਨਾਲ ਜਾਂਚ ਪੜਤਾਲ। ਆਮਦਨ ਤੋਂ ਵੱਧ ਸਰੋਤਾਂ ਬਣਾਈ ਜਾਇਦਾਦ ਦੀ ਇਨਕੁਆਇਰੀ ਬਠਿੰਡਾ ਵਿਜੀਲੈਂਸ ਬਿਊਰੋ ਕੋਲ ਚੱਲ ਰਹੀ ਹੈ, ਜਿਸ ਵਿੱਚ ਲਗਭਗ ਇੱਕ ਦਰਜਨ ਤੋਂ ਵੱਧ ਵਾਰ ਗੁਰਪ੍ਰੀਤ ਸਿੰਘ ਕਾਂਗੜ ਵਿਜੀਲੈਂਸ ਅੱਗੇ ਪੇਸ਼ ਹੋਏ ਨੇ। ਦੂਜੇ ਪਾਸੇ ਵਿਜੀਲੈਂਸ ਬਿਊਰੋ ਦੇ ਡੀਐਸਪੀ ਕੁਲਵੰਤ ਸਿੰਘ ਦਾ ਕਹਿਣਾ ਹੈ ਕਿ ਅੱਜ ਸਾਂਝੇ ਤੌਰ ਤੇ ਸਾਡੀ ਟੀਮ ਵੱਲੋਂ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੇ ਪਿੰਡ ਕਾਂਗੜ ਵਾਲੇ ਘਰ ਦੀ ਮਿਣਤੀ ਕੀਤੀ ਗਈ ਹੈ, ਜਿਸ ਵਿੱਚ ਸਾਡੀ ਟੈਕਨੀਕਲ ਟੀਮ ਵੀ ਸਾਡੇ ਨਾਲ ਹੀ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਉਹਨਾਂ ਦੀ ਇਨਕੁਆਇਰੀ ਸਾਡੇ ਕੋਲ ਚੱਲ ਰਹੀ ਹੈ। ਹੁਣ ਇਹ ਪਤਾ ਲਗਾਉਣਾ ਜ਼ਰੂਰੀ ਹੈ ਕਿ ਉਹਨਾਂ ਨੇ ਜਾਇਦਾਦ ਕਿੱਥੇ-ਕਿੱਥੇ ਬਣਾਈ ਹੈ। ਬਠਿੰਡਾ ਤੋਂ ਇਲਾਵਾ ਮੋਗਾ ਤੇ ਬਰਨਾਲਾ ਵਿੱਚ ਵੀ ਕਾਫੀ ਜਾਇਦਾਦ ਹੈ, ਜਿਸ ਦੇ ਖਾਤਿਆਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜਲਦ ਹੀ ਇਸ ਇਨਕੁਆਇਰੀ ਨੂੰ ਪੂਰਾ ਕੀਤਾ ਜਾਵੇਗਾ। ਅੱਜ ਵੀ ਉਹਨਾਂ ਦੇ ਘਰ ਵਿੱਚ ਉਹਨਾਂ ਦੇ ਪਰਿਵਾਰ ਸਾਹਮਣੇ ਹੀ ਸਾਰੀ ਜਾਂਚ ਹੋਈ ਹੈ। ਕੁਝ ਕਮਰਿਆਂ ਦੀ ਜਾਂਚ ਬਾਕੀ ਹੈ, ਜਿਸ ਤੇ ਗੁਰਪ੍ਰੀਤ ਸਿੰਘ ਕਾਂਗੜ ਵੱਲੋਂ ਇਤਰਾਜ਼ ਜਤਾਇਆ ਗਿਆ ਸੀ। ਆਉਣ ਵਾਲੇ ਦਿਨਾਂ ਵਿੱਚ ਉਹ ਵੀ ਪੂਰੀ ਕਰ ਲਈ ਜਾਵੇਗੀ। ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਇਹਨਾਂ ਦੇ ਗੁਰਪ੍ਰੀਤ ਸਿੰਘ ਕਾਂਗੜ ਅਮ, ਸਾਬਕਾ ਮੰਤਰੀ ਅਮ, ਜਿਹੜੇ ਨੇ, ਇਹਨਾਂ ਦੀ ਸਾਡੇ ਕੋਲ ਵਿਜੀਲੈਂਸ ਇਨਕੁਆਇਰੀ ਚੱਲਦੀ ਹੈ। ਉਸ ਵਿਜੀਲੈਂਸ ਇਨਕੁਆਇਰੀ ਦੇ ਵਿੱਚ ਜਿਹੜੇ ਇਹਨਾਂ ਨੇ ਐਸੈਟਸ ਬਣਾਏ ਹੋਏ ਨੇ, ਕੋਈ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਰਿਗਾਰਡਿੰਗ ਹੈਗੀ ਹੈ, ਜੇ ਕੋਈ ਐਸੈਟ ਆਮਦਨ ਤੋਂ ਵੱਧ ਸਰੋਤਾਂ ਤੋਂ ਬਣਾਈ ਹੋਈ ਹੈਗੀ, ਉਹਦੇ ਸੰਬੰਧ ਦੇ ਵਿੱਚ ਅਸੀਂ ਇਨਕੁਆਇਰੀ ਕਰ ਰਹੇ ਹਾਂ। ਇਨਕੁਆਇਰੀ ਦੇ ਦੌਰਾਨ ਜਿਹੜੇ ਇਹਨਾਂ ਦੀਆਂ ਫਰਮਾਂ ਨੇ ਜਾਂ ਇਹਨਾਂ ਦੇ ਹੋਰ ਮਤਲਬ ਜਿੱਥੇ ਜਿੱਥੇ ਇਹਨਾਂ ਨੇ ਆਪਦੀ ਇਨਵੈਸਟਮੈਂਟ ਕੀਤੀ ਹੈਗੀ, ਉਹਦੀ ਵੈਰੀਫਿਕੇਸ਼ਨ ਤਕਰੀਬਨ ਅਸੀਂ ਲਗਭਗ ਕਰ ਚੁੱਕੇ ਹੈਗੇ। ਜਿਹੜੀ ਇਹਨਾਂ ਦੀ ਕੋਠੀ ਦੀ ਕੰਸਟਰਕਸ਼ਨ ਹੋਈ ਹੈ ਘਰ ਦੇ ਵਿੱਚ, ਉਹ ਇਹਨਾਂ ਦਾ ਜਿਹੜਾ ਜੱਦੀ ਘਰ ਆ ਉਹਦੀ ਉਸ ਦੇ ਵਿੱਚ ਉਹਨਾਂ ਨੇ ਕਾਫੀ ਕੁਛ ਰਿਨੋਵੇਸ਼ਨ ਵੀ ਕੀਤੀ ਹੋਈ ਹੈ, ਕੁਛ ਕੰਸਟਰਕਸ਼ਨ ਨਵੀਂ ਵੀ ਕੀਤੀ ਹੋਈ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਡਿਸਪ੍ਰੋਪੋਰਸ਼ਨੇਟ ਐਸੈਟਸ ਦੀ ਮੇਜਰਮੈਂਟ ਕਰਾਉਣ ਦੇ ਸੰਬੰਧ ਵਿੱਚ ਸਾਡੀਆਂ ਜਿਹੜੀਆਂ ਟੈਕਨੀਕਲ ਟੀਮਸ ਅੱਜ ਚੰਡੀਗੜ੍ਹ ਤੋਂ ਆਈਆਂ ਸੀ। ਉਹ ਟੈਕਨੀਕਲ ਟੀਮਸ ਦੇ ਨੇ ਜਿਹੜਾ ਸਾਡਾ ਇਹ ਸਾਰਾ ਇਹਨਾਂ ਦੇ ਘਰ ਦੀ ਜਿਹੜੀ ਮੇਜਰਮੈਂਟ ਕਰਨ ਵੇਲੇ ਮੈਂ ਜਦੋਂ ਇਹਨਾਂ ਨੂੰ ਗੁਰਪ੍ਰੀਤ ਕਾਂਗੜ ਜੀ ਨੂੰ ਕਾਲ ਕੀਤਾ ਵੀ ਅੱਜ ਅੱਜ ਵਾਸਤੇ ਉਹਨਾਂ ਦਾ ਟਾਈਮ ਸੀ, ਉਹ ਕਹਿੰਦੇ ਵੀ ਮੈਂ ਮੀਟਿੰਗ 'ਚ ਬਾਹਰ ਆ, ਮੇਰਾ ਲੜਕਾ ਅਤੇ ਸਾਡੇ ਇੱਕ ਇੰਦਰਜੀਤ ਆ, ਉਹ ਤੁਹਾਡੇ ਕੋਲ ਪ੍ਰੈਜੈਂਟ ਹੋਣਗੇ, ਤੁਸੀਂ ਉਹਨਾਂ ਦੀ ਹਾਜ਼ਰੀ 'ਚ ਕਰ ਲਓ। ਤਾਂ ਅਸੀਂ ਉੱਥੇ ਜਾ ਕੇ ਜੋ ਸਾਡੀ ਟੀਮ ਚਲੀ ਗਈ, ਸਾਰਾ ਅਸੀਂ ਮੇਜਰਮੈਂਟ ਕੀਤੀ ਹੈ। ਅੰਦਰ ਜਿਹੜਾ ਘਰ ਦੇ ਵਿੱਚ ਨਵੀਂ ਕੰਸਟਰਕਸ਼ਨਸ ਵਗੈਰਾ ਹੋਈਆਂ ਨੇ ਸਾਰੀਆਂ, ਉਹ ਅਸੀਂ ਵੈਰੀਫਾਈ ਕਰ ਲਈਆਂ ਉੱਥੋਂ। ਜਿਹੜੀ ਸਾਡੀ ਟੀਮ ਨੇ ਕੁਛ ਇਹਨਾਂ ਦੇ ਪੁਰਾਣਾ ਜਿਹੜਾ ਪਿਛਲੇ ਪਾਸੇ ਘਰ ਦੇ ਵਿੱਚ ਜਿਹੜੀ ਕੋਈ ਕੰਸਟਰਕਸ਼ਨ ਨਵੀਂ ਹੋਈ ਸੀਗੀ, ਉਹਦੇ ਸੰਬੰਧ ਦੇ ਵਿੱਚ ਜਦੋਂ ਅਸੀਂ ਉਹ ਚੈੱਕ ਕਰਨ ਵਾਸਤੇ ਇੱਕ ਦੋ ਕਮਰੇ ਇਹਨਾਂ ਦੇ ਖੁੱਲ੍ਹਵਾ ਕੇ ਚੈੱਕ ਕਰਨੇ ਸੀ, ਤਾਂ ਉਹ ਇਹ ਓਬਜੈਕਸ਼ਨ ਕਰਦੇ ਸੀ, ਕਹਿੰਦੇ ਵੀ ਮੈਂ ਪ੍ਰੈਜੈਂਟ ਨਹੀਂ ਹੈਗਾ, ਤੁਸੀਂ ਇੱਥੇ ਨਾ ਕਰੋ। ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਬੇਟਾ ਪ੍ਰੈਜੈਂਟ ਆ, ਤਾਂ ਵੀ ਜੇ ਤੁਸੀਂ ਤੁਹਾਨੂੰ ਲੱਗਦਾ ਗਾ, ਤਾਂ ਉਹ ਕਹਿੰਦੇ ਵੀ ਨਹੀਂ, ਮੇਰਾ ਬੇਟਾ ਵੀ ਚੱਲਿਆ।
ਤਾਂ ਉਹ ਉਹਨਾਂ ਦਾ ਬੇਟਾ ਵੀ ਉੱਥੋਂ ਸਾਡੇ ਕੋਲੋਂ ਕਹਿੰਦਾ ਵੀ ਮੈਂ ਵੀ ਜਾ ਰਿਹਾ ਜੀ, ਮੈਂ ਉਹਨਾਂ ਨੇ ਸਹਿਯੋਗ ਨਹੀਂ ਕੀਤਾ। ਇਸ ਕਰਕੇ ਉਹ ਦੋ ਕਮਰਿਆਂ ਦੀ ਜਿਹੜੀ ਸੀਗੀ ਮੇਜਰਮੈਂਟ ਸਾਡੀ ਟੈਕਨੀਕਲ ਟੀਮ ਨਹੀਂ ਕਰ ਪਾਈ। ਬਾਕੀ ਤਕਰੀਬਨ ਸਾਰੇ ਘਰ ਦੀ ਅਸੀਂ ਜਿਹੜੀ ਮੇਜਰਮੈਂਟ ਕਰ ਲਈ ਹੈ ਅਤੇ ਉਹਦੀ ਸਾਡੀ ਟੈਕਨੀਕਲ ਟੀਮ ਜਿਹੜੀ ਰਿਪੋਰਟ ਬਣਾਊਗੀ। ਜਿਹੜੀ ਰਹਿ ਗਈ ਹੈ, ਕਿਉਂਕਿ ਸਾਈਨ ਵੀ ਨਹੀਂ ਸੀ ਕਰ ਰਹੇ, ਕਿਉਂਕਿ ਸਾਈਨ ਕਰਵਾਉਣੇ ਸੀ, ਇਸ ਕਰਕੇ ਉਹਨਾਂ ਨੇ ਸਾਈਨ ਕਰਨ ਤੋਂ ਮਤਲਬ ਬਚਣ ਵਾਸਤੇ ਉਹ ਮੌਕੇ ਤੋਂ ਚਲੇ ਗਏ।
ਇਹ ਕਿੰਨਾ ਕੁ ਰਹਿ ਗਿਆ ਹਜੇ ਇਸ ਦਾ ਜਿਹੜਾ ਬੈਲੈਂਸ ਜੇ ਆਪਾਂ ਦੇਖੀਏ ਤਾਂ, ਕਿਉਂਕਿ ਲਗਾਤਾਰ ਉਹ ਤੁਹਾਡੇ ਕੋਲੇ ਇੱਥੇ ਮੈਨੂੰ ਲੱਗਦਾ ਵੀ ਬਾਰਾਂ ਪੰਦਰਾਂ ਵਾਰ ਆ ਚੁੱਕੇ ਨੇ।
ਬਿਲਕੁਲ ਠੀਕ ਹੈ, ਕਾਫੀ ਵਾਰੀ ਆ ਗਏ ਸਾਡੇ ਕੋਲ, ਬਟ ਉਹਨਾਂ ਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਉਹਨਾਂ ਦੇ ਕੋਲ ਕੁਝ ਕਦੇ ਡਾਕੂਮੈਂਟ ਨਹੀਂ ਹੁੰਦੇ, ਕਦੇ ਉਹ ਆਉਂਦੇ ਸਾਡੇ ਕੋਲ, ਕਈ ਚੀਜ਼ਾਂ ਉਹ ਸਾਡੇ ਤੋਂ ਕਲੈਰੀਫਾਈ ਨਹੀਂ ਕਰ ਪਾਇਆ ਪਾ ਰਹੇ। ਬਾਕੀ ਇਹਨਾਂ ਦੀਆਂ ਫਰਮਜ਼ ਨੇ ਕੁਛ ਕਾਫੀ ਖੁੱਲ੍ਹੀਆਂ ਹੋਈਆਂ, ਜਿਵੇਂ ਕਾਂਗੜ ਟਰੇਡਿੰਗ ਹੈ, ਧਾਲੀਵਾਲ ਹੈਗੀ ਹੈ, ਮਾਲਵਾ ਐਗਰੋ ਹੈ, ਅਤੇ ਜਿਹੜੇ ਮੋਲ ਖੁੱਲ੍ਹੇ ਹੋਏ ਨੇ ਆਪਣੇ ਹੰਡਿਆਇਆ ਦੇ ਵਿੱਚ ਇਹਨਾਂ ਦੀ ਪਾਰਟਨਰਸ਼ਿਪ ਹੈਗੀ, ਇੱਕ ਮੋਗੇ ਹੈ। ਉਹਨਾਂ ਸਾਰਿਆਂ ਦਾ ਜਿਹੜਾ ਰਿਕਾਰਡ ਆ ਵੈਰੀਫਾਈ ਕਰਨ ਦੇ ਉੱਤੇ ਟਾਈਮ ਲੱਗ ਰਿਹਾ, ਕਿਉਂਕਿ ਜਗ੍ਹਾ ਜਗ੍ਹਾ ਦੇ ਉੱਤੇ ਇਹਨਾਂ ਦੇ ਅਕਾਊਂਟਸ ਨੇਗੇ, ਜਗ੍ਹਾ ਜਗ੍ਹਾ 'ਤੇ ਕਾਫੀ ਇਹਨਾਂ ਦੇ ਅਕਾਊਂਟਸ ਦੀ ਛਾਣਬੀਣ ਕੀਤੀ ਜਾ ਰਹੀ ਹੈ। ਉਹ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਜਿਹੜੀ ਇਹਨਾਂ ਦੀ ਆਮਦਨ ਕਿੰਨੀ ਹੈ ਅਤੇ ਖਰਚੇ ਇਹਨਾਂ ਦੇ ਕਿੰਨੇ ਨੇ, ਉਹਦੇ ਸਹੀ ਜਿਹੜੀ ਹੈ ਸਾਡੀਆਂ ਟੀਮਸ ਕੋਲ ਅਸੀਂ ਡਿਸਕਸ ਵੀ ਕਰ ਲੈਂਦੇ ਹਾਂ ਅਤੇ ਉਹ ਸਾਰੀ ਚੀਜ਼ ਨੂੰ ਅਸੀਂ ਵੈਰੀਫਾਈ ਕਰਾ ਕੇ ਸਾਡੇ ਆਡਿਟ ਆਫੀਸਰਸ ਨੇ ਉਹਨਾਂ ਤੋਂ ਵੀ ਵੈਰੀਫਾਈ ਕਰਵਾਵਾਂਗੇ। ਉਸ ਤੋਂ ਬਾਅਦ ਅਸੀਂ ਸਾਰਾ ਫਾਈਨਲਾਈਜ਼ ਕਰਾਂਗੇ ਜੀ ਇਹਨੂੰ, ਇਸ ਕਰਕੇ ਟਾਈਮ ਲੱਗ ਰਿਹਾ ਇਹਦੇ 'ਚ।
ਕਾਫੀ ਲੰਬਾ ਸਮਾਂ ਲੱਗ ਗਿਆ ਇਸ ਮਾਮਲੇ ਦੇ ਵਿੱਚ, ਲੇਕਿਨ ਹੁਣ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਘਰ ਤੱਕ ਜਿਹੜਾ ਦੁਬਾਰੇ ਫਿਰ ਟੀਮਾਂ ਜਿਹੜੀਆਂ ਜਾਣਗੀਆਂ?
ਨਹੀਂ, ਉਹਨਾਂ ਦਾ ਘਰ ਦੀ ਅਪਰੋਕਸੀਮੇਟਲੀ ਸਾਰੀ ਅਸੀਂ ਕਰ ਲਈ ਹੈ। ਜਿਹੜੀ ਰਹਿ ਗਈ ਹੈ ਕੁਛ ਇੱਕ ਅੱਧੇ ਕਮਰੇ ਦੀ ਜਾਂ ਹੋਰ ਹੈਗੀ, ਉਹਦੀ ਉਹਨਾਂ ਨਾਲ ਅਸੀਂ ਫਿਰ ਦੁਬਾਰੇ ਸਾਡੀ ਟੀਮ ਨੂੰ ਜੇ ਅਸੀਂ ਸਾਡੀ ਟੀਮ ਜਿਹੜੀ ਹੈਗੀ ਉਹਦੇ 'ਚ ਉਹਨਾਂ ਦੇ ਸਹਿਯੋਗ ਨਾ ਕਰਨ ਕਰਕੇ ਸਾਨੂੰ ਥੋੜ੍ਹੀ ਦਿੱਕਤ ਆਈ ਹੈ।
ਸੈਟਿਸਫਾਈ ਨਹੀਂ ਹੋਏ ਗਏ ਤੁਸੀਂ?
ਪਹਿਲਾਂ ਤੋਂ ਸਹਿਯੋਗ ਕਰਦੇ ਰਹੇ ਆ, ਬਟ ਉਹ ਜਦੋਂ ਕੋਈ ਬੈਡਰੂਮ ਨੇ ਉਹਨਾਂ ਦੇ ਉੱਤੇ ਥੋੜ੍ਹਾ ਜਿਹਾ ਇਤਰਾਜ਼ ਕਰਦੇ ਸੀਗੇ ਵੀ ਸਾਡੇ ਕਿਉਂ ਚੈੱਕ ਕਰ ਰਹੇ ਹੋ ਤੁਸੀਂ, ਜਦ ਕਿ ਸਾਡੀ ਜਿਹੜੀ ਟੀਮ ਹੈਗੀ ਸਾਰਾ ਸਾਨੂੰ ਚੈੱਕ ਕਰਨਾ ਹੀ ਪੈਂਦਾ, ਇਕੱਲੇ ਇਕੱਲੀ ਚੀਜ਼ ਉਹਦੇ 'ਚ ਘਰ ਦੇ ਵਿੱਚ ਕੀ ਕੀ ਕਿਵੇਂ ਕਿਵੇਂ ਕੰਸਟਰਕਸ਼ਨ ਹੋਈ ਹੈ, ਕਿਤੇ ਨਵੀਂ ਹੋਈ ਹੈ ਜਾਂ ਪੁਰਾਣੀ ਹੋਈ ਹੈ, ਉਹ ਸਾਨੂੰ ਚੈੱਕ ਕਰਨੀ ਪੈਂਦੀ ਹੈ।
ਕੁਛ ਲੱਗਦਾ ਹੈ ਇਸ ਦੇ ਵਿੱਚ ਕੁਛ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜਾ ਕੁਛ ਹੋ ਸਕਦਾ ਹੈ?
ਇਹਦੇ 'ਚ ਜੀ ਜਿਹੜੇ ਚੈਕਿੰਗ ਕਰਨ ਉਪਰੰਤ ਹੀ ਪਤਾ ਲੱਗੂਗਾ, ਕਿਉਂਕਿ ਇਹ ਡਿਟੇਲ ਸਾਡੀ ਫਾਈਨਲਾਈਜ਼ ਹੋਣੀ ਹੈ, ਕਿਉਂਕਿ ਇਹਦੇ 'ਚ ਸਾਡੀ ਟੀਮ ਨੇ ਜੋ ਰਿਪੋਰਟ ਦੇਣੀ ਹੈ ਉਹਦੇ ਮੁਤਾਬਕ ਹੀ ਸਾਨੂੰ ਫਾਈਨਲਾਈਜ਼ ਕਰਨਾ ਪਊਗਾ ਜੀ। Thank you.
Bathinda ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।